ਹਾਂਜੀ, ਮੇਰਾ ਨਾਮ ਅਮਨ ਹੈ ਜੀ, ਪਿੰਡ ਊਂਸਰ ਹੈ।
ਅਮਨ। ਕੀ ਸਥਿਤੀ ਹੈ ਉਰੇ ਪਿੰਡ ਦੀ?
ਪਿੰਡ ਦੀ ਸਥਿਤੀ ਜੀ ਇਹ 2-2.5 ਘੰਟੇ ਤੋਂ ਪਾਣੀ ਪੂਰੇ ਜ਼ੋਰ ਨਾਲ ਵਧ ਰਿਹਾ ਹੈ। 2-2.5 ਘੰਟੇ ਪਹਿਲਾਂ ਇਸ ਸੜਕ ਤੇ ਕੋਈ ਪਾਣੀ ਨਹੀਂ ਸੀ।
ਇਹ ਕਿਹੜੀ ਰੋਡ ਹੈ, ਕਿੱਥੇ ਜਾਂਦੀ?
ਇਹ ਅੰਬਾਲੇ ਨੂੰ ਜਾਂਦਾ ਹੈ ਰੋਡ ਤੇ ਸਾਡੇ ਬੱਚੇ ਵੀ ਸਵੇਰੇ ਸਕੂਲ ਗਏ ਹੋਏ ਸੀ, ਹੁਣ ਹਲੇ ਲੈ ਕੇ ਆਉਣੇ ਆ। ਅਸੀਂ ਸੋਚ ਰਹੇ ਹਾਂ ਕਿਵੇਂ ਲੈ ਕੇ ਆਵਾਂਗੇ।
ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਉਰੇ ਆ?
ਇਹ ਘੱਟੋ ਘੱਟ ਜੀ ਰੈਂਪ ਹੈ ਜੋ, ਇਹ ਤੋਂ 4 ਤੋਂ 5 ਫੁੱਟ ਤਾਂ ਰੈਂਪ ਤੇ ਹੈ। ਜੇ ਖੇਤ ਦੇਖੋ, ਖੇਤ ਤਾਂ 7-8 ਫੁੱਟ ਪਾਣੀ ਹੈ ਜੀ। ਤੇ ਜੋ ਫਸਲ ਹੈ ਤੁਸੀਂ ਦੇਖੋਗੇ, ਕੋਈ ਘੱਗਰ ਨਹੀਂ ਹੈਗਾ। ਇਹ ਸਾਰੀ ਜੋ ਵੀ ਹੈਗੀ ਹੈ ਸਾਰੀ ਫਸਲ ਸੀ, ਹੁਣ ਇਹ ਸਾਰੀ ਡੁੱਬ ਚੁੱਕੀ ਹੈ। ਇਹ ਚੌਥਾ ਪਾਣੀ ਆਇਆ ਇਸ ਸਾਲ ਦਾ ਤੇ ਫਸਲ ਮੈਂ ਤਾਂ ਨਹੀਂ ਕਹਿੰਦਾ ਜੀ, ਜਿਹੜੀ ਪਹਿਲਾਂ 10-20% ਬਚੀ ਹੋਈ ਸੀ ਉਹ ਵੀ ਨਹੀਂ ਹੁਣ ਬਚਣੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈ?
ਹਾਂਜੀ, ਪ੍ਰਸ਼ਾਸਨ ਤੋਂ ਹਲੇ ਤੱਕ ਤਾਂ ਕੋਈ ਨਹੀਂ ਆਇਆ
ਪ੍ਰਸ਼ਾਸਨ ਦਾ ਕੋਈ ਆਇਆ?
ਤਸਵੀਰਾਂ ਆ ਸਾਹਮਣੀਆਂ ਨੇ ਆ।
ਜੀ।
ਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹ ਪਿੰਡ ਸਮਸਪੁਰ ਹੈ ਜੀ।
ਚੱਲ ਦੇਖਾਂ ਨਹੀਂ ਕੋਈ
ਸਮਸਪੁਰ, ਜ਼ਿਲ੍ਹਾ?
ਜ਼ਿਲ੍ਹਾ ਆਪਣਾ ਪਟਿਆਲਾ ਬੜਾ ਜੀ।
ਅੱਛਾ, ਕਿੰਨਾ ਕੁ ਪਾਣੀ ਹੈਗਾ ਉਰੇ, ਕਿੰਨੀ ਕੁ ਮਾਰ ਜਿਹੜੀ ਪੈ ਰਹੀ ਆ?
ਪੂਰਾ 4 5 5 6 6 ਫੁੱਟ ਪਾਣੀ ਹੈ ਹੀ ਹੈ ਜੀ। ਹਾਂਜੀ, ਅਰੇ ਉਹ ਚੌਥਾ ਪਾਣੀ ਆ ਰਿਹਾ ਜੀ, ਪਹਿਲਾਂ ਵੀ ਤੇ ਪਹਿਲਾਂ ਤਿੰਨ ਚਾਰ ਪਾਣੀ ਆ ਗਈ ਹੈ ਜੀ।
ਅੱਜ ਕਿੰਨੇ ਫੁੱਟ ਪਾਣੀ ਹੈਗਾ ਉਰੇ?
ਅੱਜ ਇਹ ਹੈ ਜੀ ਉਰਾ 5 ਫੁੱਟ ਪਾਣੀ ਤਾਂ ਹੈ ਹੀ ਹੈ ਜੀ।
ਕਿੰਨਾ ਕੁ ਡਰ ਤੁਹਾਡੇ ਹੈਗਾ ਮਨ 'ਚ?
ਮਨ ਤਾਂ ਡਰ ਤਾਂ ਬਹੁਤ ਹੋਇਆ ਜੀ। ਇਹ ਗਾਉਂ ਕੇ ਵਿੱਚ ਹੈ ਜੀ, ਪਾਣੀ ਬਹੁਤ ਵਧ ਰਿਹਾ ਜਿਸ ਤਰ੍ਹਾਂ ਪਿੱਛੇ ਪਤਾਰੇ ਜੀ ਸਥਿਤੀ ਬਹੁਤ ਖਰਾਬ ਹੁੰਦੀ ਜਾ ਰਹੀ ਹੈ, ਤਾਂ ਗਾਉਂ ਕੇ ਵਿੱਚ ਵੀ ਪਾਣੀ ਵੜਨੇ ਦਾ ਬਹੁਤ ਡਰ ਹੈ ਜੀ।
ਇਹ ਕਿਹੜੀ ਰੋਡ ਹੈਗੀ ਜਿਹੜੀ ਪਾਣੀ ਖੜਾ ਹੈ?
ਇਹ ਆਪਣਾ ਜੀ ਊਂਟਸਰ ਤੇ ਜੀ, ਜੋ ਸਮਸਪੁਰ ਤੇ ਲੋਹ ਸਿੰਬਲੀ ਨੂੰ ਜਾ ਰਹੀ ਹੈ ਜੀ, ਆਪਣਾ ਉਹ ਰੋਡ ਹੈ ਜੀ।
ਉਰੇ ਕਿੰਨੇ ਕੁ ਫੁੱਟ ਹੋ ਗਿਆ ਪਾਣੀ?
ਇਹ ਉਰਾ ਤੋਂ ਘੱਟ ਹੈ ਜੀ ਆਪਣਾ, ਜਿੱਥੇ ਆਪਾਂ ਖੜੇ ਉਰਾ ਤਾਂ ਫੁੱਟ ਪਾਣੀ ਹੈ ਜੀ, ਇਸ ਤੇ ਅੱਗੇ ਅੱਗੇ ਜਗ੍ਹਾ 4-5 ਫੁੱਟ ਪਾਣੀ ਹੈ ਜੀ ਗੈਪ ਦੇ ਵਿੱਚ।
ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਖੇਤਾਂ 'ਚ ਜਿਹੜਾ ਹੈਗਾ ਵੇਖਣ ਨੂੰ?
ਨੁਕਸਾਨ ਏਕੜ ਦਾ ਤਾਂ ਹੈ ਜੀ, ਜੋ ਆਪਣੇ ਨੇ ਲਵੇ ਨੇੜਾ ਚਮਾਰੂ ਕਾਮੀ ਖੁਰਦ ਹੋ ਗਿਆ ਜੀ, ਆਪਣਾ ਊਂਟਸਰ ਹੋ ਗਿਆ, ਮਾਰੀ ਹਰਪਣਾ ਹੋ ਗਿਆ ਜੀ, ਤੇ ਘੱਟ ਤੋਂ ਘੱਟ 2000 ਏਕੜ ਦਾ ਨੁਕਸਾਨ ਹੈ ਜੀ।
ਤੁਹਾਨੂੰ ਡਰ ਨਹੀਂ ਕਿ ਜਿਹੜਾ ਪਾਣੀ ਘਰਾਂ ਤੱਕ ਜਾ ਸਕਦਾ? ਉੱਥੇ ਹੋਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਵਗੈਰਾ ਵੀ ਉਰੇ ਆਇਆ ਹੋਵੇ?
ਨਹੀਂ ਜੀ, ਕੋਈ ਪ੍ਰਸ਼ਾਸਨ ਅਧਿਕਾਰੀ ਉਰਾ ਨਹੀਂ ਆਇਆ ਅਬ ਤੱਕ, ਕੋਈ ਨਾ ਉਰਾ ਖਬਰ ਲਈ ਹੈ ਜੀ। ਘੱਟ ਤੋਂ ਘੱਟ ਵੀ ਪਿੱਛਾ ਜੋ ਪਾਣੀ ਆਇਆ ਤਾ ਜੀ, ਉਹ ਗਾਉਂ ਕੇ ਪਾਸ ਹੈ, ਤਿੰਨ ਚਾਰ ਘਰਾਂ ਤੋਂ ਵੜ ਵੀ ਗਿਆ ਤਾ ਜੀ, ਗਲੀਆਂ ਕੇ ਵਿੱਚ ਤੋਂ ਘੁੰਮ ਗਿਆ ਤਾ, ਪਰ ਕੋਈ ਵੀ ਨਹੀਂ ਆਇਆ ਜੀ ਉਰਾ ਤੱਕ ਜੀ।
ਨਹੀਂ, ਪਾਣੀ ਜਿੱਥੇ ਪਾਣੀ ਆ ਜਾਂਦਾ ਪੋਜੀਸ਼ਨ ਬਣ ਜਾਂਦੀ।
ਹਰ ਸਾਲ ਆਉਂਦੇ ਆ ਉਰੇ ਤਾਂ।
ਸੋ ਸਵੇਰੇ ਕੀ ਸਥਿਤੀ ਸੀ 10 ਵਜੇ ਇੱਥੇ?
ਪਾਣੀ ਵੜਦੀ।
ਸੋ ਕਿੰਨੇ ਪਿੰਡਾਂ ਕੋਈ,
ਇਹ ਤਿੰਨ ਚਾਰ ਪਿੰਡ ਆ ਉਰੇ ਘਨੌਰ ਦੇ।
ਕਿੰਨੇ ਕੁ ਏਕੜ ਤੁਸੀਂ ਮੰਨ ਕੇ ਚੱਲਦੇ ਵੀ ਫਸਲ ਤਬਾਹ ਹੋ ਚੁੱਕੀ? ਤੁਸੀਂ ਵੇਖ ਰਹੇ ਹੋ ਵੀ ਤਸਵੀਰ ਸਾਨੂੰ ਸਾਹਮਣੇ ਨਜ਼ਰ ਆ ਗਈ ਸਾਡੇ ਕੈਮਰਾਮੈਨ ਨੂੰ ਵੀ ਕਿੱਦਾਂ ਇੱਕ ਕੁੱਤਾ ਜਿਹੜਾ ਨਿਕਲ ਗਿਆ, ਨਿਕਲ ਗਿਆ ਨਾ, ਨਿਕਲ ਗਿਆ ਯਾਰ, ਬਚਾਅ ਹੋ ਗਿਆ। ਓਏ ਹੋਏ, ਸ਼ੁਕਰ ਹੈ ਯਾਰ, ਵਿਚਾਰ ਨਿਕਲ ਗਿਆ ਹੈਂ। ਪਸ਼ੂ ਜਿਹੜੇ ਨੇ ਉਹ ਪਾਣੀ ਦੇ ਵਿੱਚ ਆਪਣੀ ਜਾਨ ਬਚਾਉਣ ਦੇ ਲਈ, ਜਿਵੇਂ ਮਨੁੱਖ ਆਪਣੀ ਜਾਨ ਵਸੀਲੇ ਵੱਧ ਰਿਹਾ, ਸ਼ਾਰਟਕਟ ਰਸਤਿਆਂ ਦੇ ਉੱਪਰੋਂ ਜਾਂਦੇ ਨੇ। ਇਹਨਾਂ ਦਾ ਜੀਵਨ ਜੁੜਿਆ ਹੈ। ਦੂਰ ਦੂਰ ਤੱਕ ਦਿਖਾਓ ਜੀ ਵੀ ਜਿਹੜੀ ਫਸਲ ਹੈ ਕਿੱਥੋਂ ਤੱਕ ਨੂੰ ਲੱਗਦਾ ਹੈ ਹੋਰ ਵੀ ਮਾਰ ਬੜੀ। ਤੇ ਗੱਲ ਕਰੀਏ ਪਟਿਆਲਾ ਜ਼ਿਲ੍ਹਾ ਦੇ ਵਿੱਚ ਭਾਵੇਂ ਕਿ ਅਲਰਟ ਕੀਤਾ ਪਿੰਡ ਦੇ ਵਿੱਚ ਐਂਟਰ ਹੋਇਆ ਹੋਵੇ, ਪਰ ਲੇਕਿਨ ਇਹ ਸੜਕ ਦੀਆਂ ਤਸਵੀਰਾਂ ਅਸੀਂ ਮੌਕੇ ਦੀ ਸਾਡੀ ਟੀਮ ਬਾਰਡਰ ਸਟੇਟ ਦੀ ਟੀਮ।